ਆਪਣਾ?
ਸਰਬਜੀਤ ਕੌਰ।
ਹਾਂਜੀ?
ਸਰਬਜੀਤ ਕੌਰ ਵਾ।
ਹਾਂਜੀ, ਕਿਹੜੇ ਪਿੰਡ ਤੋਂ ਆ ਜੀ?
ਬਾਧਾ ਤੋਂ।
ਹਾਂਜੀ?
ਬਾਧਾ ਤੋਂ।
ਹਾਂਜੀ, ਅੱਜ ਇੱਥੇ ਚਾਹਲ ਨਗਰ ਆਏ, ਕੀ ਮਾਮਲਾ ਕੀ ਆ?
ਮਾਮਲਾ ਮੈਂ ਇੱਥੇ ਇਲਾਜ ਕਰਾਉਣ ਆਈ ਸੀ ਗੋਡਿਆਂ ਦਾ। ਇਲਾਜ ਕਰਾ ਕੇ ਬਾਹਰ ਬੈਠੀ, ਇੱਥੇ ਪੌੜੀਆਂ 'ਚ ਬੈਠੀ ਬਾਹਰ, ਆਟੋ ਕੋਈ ਨਹੀਂ ਆਇਆ, ਆਟੋ ਕੋਈ ਵੀ ਨਹੀਂ ਆਇਆ ਤੇ ਇੱਕ ਮੁੰਡਾ ਆਇਆ, ਆ ਕੇ ਮੂੰਹ ਬੰਨ੍ਹਿਆ ਆ, ਪਾਕਟਾ ਜਿਹਾ ਲੈ ਆਇਆ ਸੀ ਸਿਰ ਤੇ। ਲੈ ਕੇ ਤਾਂ ਮੈਨੂੰ ਏਦਾਂ ਗੱਲਾਂ ਕਰਦਾ ਰਿਹਾ ਵੀ ਕਹਿੰਦਾ 3100 ਰੁਪਈਆ ਕਿਸੇ ਕੋਲੋਂ ਲੈਣਾ, ਉਹ ਕਹਿੰਦਾ ਕੋਈ ਦਿੰਦਾ ਨਹੀਂ ਹੈਗਾ। ਮੈਨੂੰ ਹੁਣ ਕੀ ਪਤਾ ਵੀ ਇਹ ਕੀ ਕਰਨ ਆਇਆ, ਇੱਥੇ ਖੜਾ ਰਿਹਾ, ਬੋਰਡ ਕੋਲ ਆ ਗਿਆ।
ਕਾਹਤੇ ਆਇਆ ਸੀਗਾ ਜੀ?
ਮੋਟਰਸਾਈਕਲ ਤੇ।
ਅੱਛਾ ਜੀ, ਕਿਹੜੇ ਰੰਗ ਦਾ ਸੀ ਮੋਟਰਸਾਈਕਲ?
ਮੋਟਰਸਾਈਕਲ ਕਾਲਾ ਜਿਹਾ ਸੀ।
ਅੱਛਾ ਜੀ, ਕਿੰਨੇ ਮੂੰਹ ਸਿਰ ਬੰਨ੍ਹਿਆ ਸੀ ਉਹ?
ਹਾਂਜੀ, ਮੂੰਹ ਸਿਰ ਬੰਨ੍ਹਿਆ ਸੀ।
ਕਿੰਨੇ ਵਿਅਕਤੀ ਆਏ ਸੀਗੇ ਜੀ?
ਇੱਕੋ ਹੀ ਸੀ।
ਅੱਛਾ ਜੀ।
ਇੱਕੋ ਸੀ, ਐਨਕਾਂ ਲਾਈਆਂ ਸੀ। ਹਾਂਜੀ। ਮੂੰਹ ਬੰਨ੍ਹਿਆ ਸੀ।
ਹਾਂਜੀ।
ਤੇ ਉਹਨੇ ਮਗਰ ਕਿੱਟ ਲਾਈ ਹੋਈ ਸੀ।
ਅੱਛਾ ਜੀ।
ਮਗਰ ਮੈਨੂੰ ਕੀ ਪਤਾ ਵੀ ਇੱਥੋਂ ਫੇਰ ਇੱਧਰ ਹੋ ਗਿਆ, ਇੱਥੇ ਖੜ੍ਹ ਕੇ ਫੇਰ ਆ ਫਟਾਫਟ ਗੱਲ ਇੱਥੇ ਮੇਰੇ ਕੋਲ ਆ ਕੇ ਖੜ੍ਹ ਗਿਆ, ਵਾਲੀਆਂ ਲਾਹ ਕੇ ਲੈ ਗਿਆ।
ਕਿੰਨੀਆਂ ਵਾਲੀਆਂ ਸੀ? ਦੋਨੇ ਕੰਨਾਂ ਦੀਆਂ?
ਦੋਨਾਂ ਹੀ ਕੰਨਾਂ ਦੀਆਂ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ?
ਹੁਣ ਦੇਖ ਲਓ ਕਿੰਨਾ ਕੁ ਹੋਇਆ।
ਹਾਂਜੀ।
ਨੁਕਸਾਨ। ਅੱਧੇ ਤੋਲੇ ਦੀਆਂ ਸੀ।
ਹਾਂਜੀ?
ਅੱਧੇ ਤੋਲੀਆਂ ਨੇ।
ਅੱਧੇ ਤੋਲੇ ਦੀਆਂ ਸੀ, ਹਾਂਜੀ।
ਵਾਲੀਆਂ।
ਤੇ ਪੁਲਿਸ ਕੰਪਲੇਂਟ ਕੀਤੀ?
ਹਜੇ ਤਾਂ ਮੈਂ ਆਈ ਹਾਂ ਇੱਥੇ।
ਅੱਛਾ ਜੀ।
ਇਲਾਜ ਕਰਾਉਣ ਆਈ ਸੀ ਮੈਂ ਤਾਂ, ਆਟੋ ਖਾਨੇ ਨੂੰ ਖੜੀ ਸੀ।
ਅੱਛਾ ਜੀ।
ਆਟੋ ਵੀ ਨਹੀਂ ਆਈ।
ਕੋਈ ਕੈਮਰੇ ਦੇ ਵਿੱਚ ਆਇਆ ਕੋਈ ਬੰਦਾ?
ਪਤਾ ਨਹੀਂ, ਕਹਿੰਦੇ ਲੱਗੇ ਉਹ ਕੈਮਰੇ।
ਅੱਛਾ ਜੀ। ਜਿੱਦਾਂ ਮਤਲਬ ਕਿ ਹੁਣ ਮਤਲਬ ਕਿ ਸ਼ਹਿਰ ਦੇ ਵਿੱਚ ਔਰ ਪਿੰਡਾਂ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ, ਲੁੱਟ ਖੋਹ ਦੀਆਂ ਵਾਰਦਾਤਾਂ ਹੋ ਰਹੀਆਂ, ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ ਆਪਾਂ?
ਅਸੀਂ ਤਾਂ ਕਹਿੰਦੇ ਸਾਡੀ ਚੀਜ਼ ਮਿਲ ਜਾਵੇ ਸਾਡੀ।
ਹਾਂਜੀ।
ਹਾਂ, ਜਿਹੜੀ ਲਾਹ ਕੇ ਗਏ, ਲੈ ਕੇ ਗਏ ਆ।
ਇਹ ਕਿੰਨੇ ਕੁ ਵਜੇ ਹੋਇਆ ਜੀ?
ਹੁਣੇ ਹੋਇਆ, 10 ਮਿੰਟ ਹੋਏ ਆ।
ਮਾਮਲਾ ਕੀ ਆ ਜਿਹੜਾ ਅੱਜ ਚਾਹਲ ਨਗਰ ਦੇ ਵਿੱਚ ਆਏ ਆ?
ਅੱਜ ਇੱਥੇ ਚਾਹਲ ਨਗਰ ਆਏ ਆ, ਸਰਕਾਰੀ ਹਸਪਤਾਲ ਦੇ ਕੋਲ ਆਰੋਗਿਆ ਇੱਥੇ ਹੈਗਾ ਵਾ ਸੈਂਟਰ ਕੋਈ ਬਣਿਆ ਪਿਆ, ਉਹਦੇ ਕੋਲ ਬੀਬੀ ਸਰਬਜੀਤ ਕੌਰ ਆਈ ਸੀਗੀ ਇਲਾਜ ਕਰਾਉਣ ਲਈ।
ਕਿੱਥੇ ਦੇ ਰਹਿਣ ਵਾਲੇ ਆ ਜੀ ਇਹ?
ਇਹ ਵਾਧਾ ਪਿੰਡ ਦੇ।
ਅੱਛਾ ਜੀ।
ਵਾਧਾ ਪਿੰਡ ਦੇ ਇੱਥੇ ਇਲਾਜ ਕਰਾਉਣ ਆਏ ਸੀ। ਉਹਨਾਂ ਦੀ, ਉਹਨੂੰ ਕਹਿੰਦੇ ਵਾਲੀਆਂ ਖੋਹੀਆਂ ਗਈਆਂ। ਬਾਹਰ ਉਹ ਆਟੋ ਦੀ ਵੇਟ ਕਰ ਰਹੇ ਸੀ। ਇੱਕ ਨੌਜਵਾਨ ਆਇਆ, ਉਹਨਾਂ ਮੂੰਹ ਢੱਕਿਆ ਪਿਆ ਸੀ, ਉਹਨੇ ਉਹਦੀਆਂ ਵਾਲੀਆਂ ਦੋਵੇਂ ਖੋਹ ਕੇ ਲੈ ਗਿਆ। ਅਗਲੀ ਜਿਹੜੀ ਕਾਰਵਾਈ, ਬਿਆਨ ਲਿਖ ਲਿਆ, ਅਗਲੀ ਜਿਹੜੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਤੇ ਕੋਈ ਸੀਸੀਟੀਵੀ ਕੈਮਰੇ 'ਚ ਆਇਆ ਸਰ ਕੋਈ ਬੰਦਾ?
ਨਹੀਂ, ਸੀਸੀ ਕੈਮਰੇ ਲਾਗੇ ਲਾਗੇ ਚੈੱਕ ਕੀਤੇ ਆ ਤੇ ਸਾਰਿਆਂ ਦੇ ਬੰਦ ਆ। ਅੱਜ ਐਤਵਾਰ ਹੋਣ ਕਰਕੇ ਦੁਕਾਨਾਂ ਵੀ ਬੰਦ ਆ, ਮਾਰਕੀਟ ਬੰਦ ਆ। ਇਸ ਕਰਕੇ ਜਿਹੜੀ ਕੈਮਰੇ ਖੁਲ੍ਹਾ ਕੇ ਜਲਦ ਤੋਂ ਜਲਦ ਕਾਰਵਾਈ ਅਗਲੀ ਅਮਲ ਵਿੱਚ ਲਿਆਂਦੀ ਜਾਊਗੀ।